ਸਾਡੇ ਸੀਐਮ ਸਾਹਿਬ ਭਗਵੰਤ ਜੀ ਮਾਨ ਸਾਡੇ ਬੜੇ ਰਿਸਪੈਕਟਡ ਨੇ ਤੇ ਸਾਣ ਜੱਟ ਆ ਸਾਡਾ ਸੀਐਮ ਮੇਰੇ ਰਿਸ਼ਤੇਦਾਰ ਨੇ ਭਾਜੀ ਮਨਜਿੰਦਰ ਸਿੰਘ ਸਰਸਾ ਠੀਕ ਆ ਉਹਨਾਂ ਦਾ ਫੋਨ ਆਇਆ ਵੀ ਮਨਕਿਰਤ ਤੂੰ ਕਿੰਨੇ ਟਰੈਕਟਰਾਂ ਦੀ ਸੇਵਾ ਕਰ ਰਿਹਾ ਮੈਂ ਭਾਜੀ ਆਪਾਂ 100 ਟਰੈਕਟਰ ਦੀ ਸੇਵਾ ਕਰ ਰਹੇ ਆ ਠੀਕ ਆ ਭਾਜੀ ਕਹਿੰਦਾ ਮਨਕਿਰਤ 50 ਟਰੈਕਟਰ ਮੇਰੇ ਵੱਲੋਂ ਮੈਂ 5 ਦਿਨ ਪਹਿਲਾਂ ਸੇਵਾ ਆਪਦੀ ਝੋਲੀ ਪੁਆਈ ਸੀ ਵੀ ਅਸੀਂ ਆਪਾਂ 5 ਕਰੋੜ ਰੁਪਏ ਦੀ ਸੇਵਾ ਆਪਦੇ ਪੰਜਾਬੀ ਭਰਾਵਾਂ ਲਈ ਆਪਦੇ ਆਪਦੇ ਪੰਜਾਬ ਲਈ ਉਹਨਾਂ ਲਈ ਕਰਕੇ ਜਾਵਾਂਗੇ ਕਿ ਐਂਡੀ ਧੁੱਗੇ ਹੋਣੀ ਕੈਨੇਡਾ ਤੋਂ ਉਹਨਾਂ ਦਾ ਫੋਨ ਆਇਆ ਉਹ ਕਹਿੰਦੇ ਕਿੰਨੇ ਟਰੈਕਟਰ ਮਹਾਰਾਜ ਜੀ ਭਾਜੀ ਕਹਿੰਦੇ ਜਿੰਨੇ ਮਰਜ਼ੀ ਸਾਡੇ ਵੱਲੋਂ ਕਹਿ ਦੇ ਠੀਕ ਆ ਸੋ 100 ਟਰੈਕਟਰ ਦੇਣਾ ਸੀ ਤੇ ਅਸੀਂ 100 ਤੋਂ ਵੀ ਵੱਧ ਟਰੈਕਟਰ ਦੇ ਕੇ ਜਾਵਾਂ ਜਿਨ੍ਹਾਂ ਦੇ ਘਰ ਹੀ ਥੱਲੋਂ ਭਾਜੀ ਦੋ ਦੋ ਫੋਟੀ ਪੱਟੇ ਗਏ ਕੀ ਕਰਨਗੇ ਵਿਚਾਰੇ ਉਹ ਪੰਜਾਬ ਜਿਹੜਾ ਆ ਹੜਾਂ ਦੀ ਮਾਰ ਲਗਾਤਾਰ ਚੱਲ ਰਿਹਾ ਤਾਂ ਉੱਥੇ ਪੰਜਾਬ ਦੇ ਜੋ ਪੁੱਤ ਨੇ ਜਿਨ੍ਹਾਂ ਜਿਨ੍ਹਾਂ ਨੂੰ ਪੰਜਾਬ ਨੇ ਮਾਣ ਬਖਸ਼ਿਆ ਪੰਜਾਬ ਦੇ ਨਾਲ ਖੜੇ ਨਜ਼ਰ ਆ ਰਹੇ ਮਨਕੀਰ ਤੌਲਖ ਜਿਨ੍ਹਾਂ ਦੇ ਵੱਲੋਂ ਕਰੋੜਾਂ ਦਾ ਐਲਾਨ ਵੀ ਕੀਤਾ ਗਿਆ ਟਰੈਕਟਰ ਦਿੱਤੇ ਜਾ ਰਹੇ ਨੇ ਭਾਈ ਜਿਹੜੇ ਪੰਜਾਬ ਪੰਜਾਬ ਦੇ ਕਿਸਾਨ ਨੇ ਬਹੁਤ ਜ਼ਿਆਦਾ ਮਯੂਸ ਨੇ ਇਸ ਵੇਲੇ ਪਰ ਜਦੋਂ ਤੁਸੀਂ ਨਾਲ ਖੜੇ ਹੋ ਤਾਂ ਲੱਗਦਾ ਕਿ ਇੱਕ ਬਹੁਤ ਤਕੜਾ ਹੌਸਲਾ ਜਿਹੜਾ ਭਾਈ ਸਾਨੂੰ ਸਾਸੀ ਪੰਜਾਬ ਦੇ ਬੱਚੇ ਆ ਸਾਡਾ ਸਾਡਾ ਫਰਜ਼ ਆ ਪੰਜਾਬ ਨਾਲ ਖੜਨ ਦਾ ਸੋ ਮੇਰੀ ਟੀਮ ਮੈਂ ਮਨਕੀਰਾ ਰਾੌਲਕ ਸਿਮਰਨ ਹੁੰਦਲ ਰੂਪਾ ਸੁਹਾਣਾ ਹਾਕਮੋਂਟੀ ਅਸੀਂ ਸਾਰੇ ਭਰਾ ਪਹੁੰਚੇ ਆ ਜੀ ਸੇਵਾ ਕਰਨ ਮੈਂ 5 ਦਿਨ ਪਹਿਲਾਂ ਸੇਵਾ ਆਪਦੀ ਝੋਲੀ ਪੁਆਈ ਸੀ ਵੀ ਅਸੀਂ ਆਪਣਾ 5 ਕਰੋੜ ਰੁਪਏ ਦੀ ਸੇਵਾ ਆਪਦੇ ਪੰਜਾਬੀ ਭਰਾਵਾਂ ਲਈ ਆਪਦੇ ਆਪਦੇ ਪੰਜਾਬ ਲਈ ਠੀਕ ਆ ਪੰਜਾਬੀ Hindu ਭਰਾ ਜਿਹੜੇ ਵੀ ਸਾਡੇ ਭਰਾ ਉਹਨਾਂ ਲਈ ਕਰਕੇ ਜਾਵਾਂਗੇ ਠੀਕ ਆ ਤੇ ਅੱਜ ਅਸੀਂ ਮੈਂ ਕਿਹਾ ਸੀ 100 ਟਰੈਕਟਰ ਮੈਂ ਆਪਦੇ ਯਾਰਾਂ ਦੋਸਤਾਂ ਵੱਲੋਂ 100 ਟਰੈਕਟਰ ਆਪਦੇ ਯਾਰਾਂ ਦੋਸਤਾਂ ਨੂੰ ਕਹੂੰਗਾ ਅਪੀਲ ਕਰੂੰਗਾ ਵੀ ਪੰਜਾਬ ਨੂੰ ਲੋੜਿਆ ਪੰਜਾਬ ਨਾਲ ਪੰਜਾਬ ਨਾਲ ਖੜੋ ਰੋਕ ਰਿਆ ਕਰੋ ਪੰਜਾਬ ਨਾਲ ਖੜੋ ਠੀਕ ਆ ਅੱਜ ਅਸੀਂ 10 ਟਰੈਕਟਰ ਲੈ ਕੇ ਸੇਵਾ ਦੇ ਵਿੱਚ 10 ਟਰੈਕਟਰ ਲੈ ਕੇ ਸੇਵਾ ਦੇ ਵਿੱਚ ਪਹੁੰਚੇ ਆ ਠੀਕ ਆ ਬਾਕੀ ਬਾਕੀ ਆਪਣਾ ਸਾਡੇ ਸੀਐਮ ਸਾਹਿਬ ਭਗਵੰਤ ਸਾਨ ਸਾਡੇ ਬੜੇ ਰਿਸਪੈਕਟਡ ਨੇ ਤੇ ਸਾਨ ਜੱਟ ਆ ਸਾਡਾ ਸੀਐਮ ਠੀਕ ਆ ਸੀਐਮ ਸਾਹਿਬ ਨੂੰ ਇੱਕ ਬੇਨਤੀ ਮੈਨੂੰ ਪੰਜਾਬ ਦੇ ਲੋਕਾਂ ਨੇ ਕਿਹਾ ਵੀ ਕਰਜ਼ਾ ਵੀ ਜਿਹੜਾ ਕਿਉਂਕਿ ਉਹ ਵਾਈ ਕਰ ਨਹੀਂ ਸਕਦੇ ਪਰ ਉਹਨਾਂ ਦੀ ਕਿਸ਼ਤ ਆਉਣੀ ਆ ਉਹ ਛੋਟੇ ਜ਼ਿੰਮੇਦਾਰਾਂ ਦਾ ਕਰਜ਼ਾ ਸੀਐਮ ਸਾਹਿਬ ਨੂੰ ਵੀ ਪਲੀਜ਼ ਮਾਫ ਕੀਤਾ ਜਾਵੇ ਤੇ ਬਾਕੀ ਅਸੀਂ ਟਰੈਕਟਰਾਂ ਦੀ ਸੇਵਾ ਲੈ ਕੇ ਪਹੁੰਚੇ ਆ ਤੇ ਬਾਕੀ ਮੇਰੇ ਸਾਰੇ ਦੋਸਤ ਮੈਨੂੰ ਵਾਰ ਤੋਂ ਵਾਰ ਫੋਨ ਕਰ ਰਹੇ ਨੇ ਮੇਰੇ ਵੱਡੇ ਭਰਾ ਨੇ ਤੇ ਮੇਰੇ ਰਿਸ਼ਤੇਦਾਰ ਨੇ ਭਾਜੀ ਮਨਜਿੰਦਰ ਸਿੰਘ ਸਰਸਾ ਠੀਕ ਆ ਉਹਨਾਂ ਦਾ ਫੋਨ ਆਇਆ ਵੀ ਮਨਕਿਰਤ ਤੂੰ ਕਿੰਨੇ ਟਰੈਕਟਰਾਂ ਦੀ ਸੇਵਾ ਕਰ ਰਹੇ ਆ ਮੈਂ ਭਾਜੀ ਆਪਾਂ 100 ਟਰੈਕਟਰ ਦੀ ਸੇਵਾ ਕਰ ਰਹੇ ਆ ਠੀਕ ਆ ਭਾਜੀ ਕਹਿੰਦਾ ਮਨਕਿਰਤ 50 ਟਰੈਕਟਰ ਮੇਰੇ ਵੱਲੋਂ ਠੀਕ ਹੈ ਮੈਂ ਸਲੂਟ ਕਰਦਾ ਐਸੇ ਭਰਾਵਾਂ ਨੂੰ ਠੀਕ ਹੈ ਜੋ ਪੰਜਾਬ ਦੇ ਨਾਲ ਖੜੇ ਨੇ ਤੇ ਇਹਦੇ ਨਾਲ ਮੇਰੇ ਭਾਜੀ ਐਂਡੀ ਧੁੱਗੇ ਹੋਣੀ ਕੈਨੇਡਾ ਤੋਂ ਉਹਨਾਂ ਦਾ ਫੋਨ ਆਇਆ ਉਹ ਕਹਿੰਦੇ ਕਿੰਨੇ ਟਰੈਕਟਰ ਮੈਂ ਆਹ ਜੀ ਭਾਜੀ ਕਹਿੰਦੇ ਜਿੰਨੇ ਮਰਜ਼ੀ ਸਾਡੇ ਵੱਲੋਂ ਕਹਿ ਦੇ ਠੀਕ ਹੈ ਸੋ 100 ਟਰੈਕਟਰ ਦੇਣਾ ਸੀ ਤੇ ਅਸੀਂ 100 ਤੋਂ ਵੀ ਵੱਧ ਟਰੈਕਟਰ ਆ ਦੇਖੇ ਜਾਵਾਂਗੇ ਬਹੁਤ ਸਾਰੀਆਂ ਭਾਜੀ ਤੁਸੀਂ ਕਿਹਾ ਕਿ 5 ਦਿਨ ਪਹਿਲਾਂ ਫੈਸਲਾ ਲੈ ਉਹ ਤੋਂ ਪਹਿਲਾਂ ਤੁਹਾਡੇ ਕੋਲ ਵੀਡੀਓ ਆਈਆਂ ਜਿਸ ਤਰੀਕੇ ਨਾਲ ਲੋਕ ਕਿਤਨੇ ਕਿਤੇ ਜੋ ਮਾਮਾ ਆ ਉਹਨਾਂ ਦੇ ਦਰਦ ਅੰਦਰੋਂ ਨਿਕਲ ਰਿਹਾ ਆ ਤੁਹਾਡੀਆਂ ਵੀ ਦੋ ਪਿਆਰੀਆਂ ਧੀਆਂ ਨੇ ਕਿਤਨੇ ਕਿਤੇ ਉਹ ਮਹਿਸੂਸ ਪੰਜਾਬ ਦਾ ਤੁਸੀਂ ਕੀ ਭਾਜੀ ਮੇਰੀ ਗੱਲ ਸੁਣ ਲਓ ਬੜਾ ਔਖਾ ਹੈ ਠੀਕ ਆ ਘਰੋਂ ਬੰਦਾ ਦੋ ਦੇਣੀ ਕਿਤੇ ਰਿਸ਼ਤੇਦਾਰੀ ਵਾਂਡੇ ਜਾਵੇ ਠੀਕ ਆ ਜੀ ਕਰਨ ਲੱਗ ਜਾਂਦਾ ਵਾਪਸ ਘਰੇ ਜਿਨ੍ਹਾਂ ਦੇ ਘਰ ਹੀ ਥੱਲੋਂ ਭਾਜੀ ਦੋ ਦੋ ਫੋਟੇ ਪੱਟੇ ਗਏ ਕੀ ਕਰਨਗੇ ਵਿਚਾਰੇ ਉਹ ਠੀਕ ਆ ਸੋ ਸਾਡਾ ਅਸੀਂ ਜਲਾਦ ਨਹੀਂ ਆ ਅਸੀਂ ਹਮਦਰਦੀ ਆ ਠੀਕ ਆ ਦੀ ਇਹ ਪੰਜਾਬ ਆ ਇਹ ਕੋਈ ਹੋਰ ਸਟੇਟ ਨਹੀਂ ਆ ਵੀ ਜਿਹੜੀ ਚੁੱਪ ਕਰਕੇ ਬਹਿ ਜਾਊਗੀ ਠੀਕ ਆ ਸਾਡੇ ਤਾਂ ਦਰਬਾਰ ਸਾਹਿਬ ਲੰਗਰ ਠੀਕ ਆ 24 ਘੰਟੇ ਲੰਗਰ ਚੱਲਦਾ ਸੋ ਅਸੀਂ ਸਾਰੇ ਜਿਹੜੇ ਸਾਡੇ ਭੈਣ ਭਰਾਵਾਂ ਦੇ ਘਰ ਪੱਟੇ ਗਏ ਆ ਠੀਕ ਆ ਸਾਡਾ ਫਰਜ ਆ ਉਹਨਾਂ ਦਾ ਘਰ ਪਮਾਉਣਾ ਤੇ ਅਸੀਂ ਜਿੰਨੇ ਜੋਗੇ ਹੈਗੇ ਆ ਗਰਾਊਂਡ ਲੈਵਲ ਤੇ ਅਸੀਂ ਆ ਕੇ ਆਪਦੇ ਭੈਣ ਭਰਾਵਾਂ ਦੀ ਮਦਦ ਕਰਨ ਲਈ ਆਇਆ ਮਦਦ ਕਰਨ ਲਈ ਜਾ ਮਦਦ ਕਰਨ ਹੁਣ ਜਾ ਰਹੇ ਆ ਮੇਰੀ ਟੀਮ ਆ ਰੂਪਾ ਸੁਹਾਣਾ ਸਿਮਰਨ ਹੁੰਦਲ ਸਾਰੇ ਭਰਾ ਅਸੀਂ ਆਏ ਆ ਤੇ ਅਸੀਂ ਅਸੀਂ ਹੁਣ ਆਪਦਾ ਸਾਨੂੰ ਹੁਣ ਗਰਾਉਂਡ ਲੈਵਲ ਪਾਜੀ ਆਪਾਂ ਮੰਡੀ ਉਹਨੇ ਹਾਲ ਪਾਜੀ ਬਾਸ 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 ਜੀ ਇੱਕ ਸਵਾਲ ਹਾਂਜੀ ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ ਹਾਂਜੀ ਇਤਾਂ ਹੀ ਆਸ ਕਰਦੇ ਹਾਂ ਕਰਦੇ ਰਹੋ ਹਾਂਜੀ ਹਾਂਜੀ ਪਰ ਇੱਕ ਉਹ ਪਰਿਵਾਰ ਨੇ ਜਿੰਨਾ ਦੀ ਜਨਰ ਅੱਗੇ ਪਿੱਛੇ ਕੋਈ ਨਹੀਂ ਸਹਾਰ ਲੈਣ ਵਾਲਾ ਹਾਂਜੀ ਹਾਂਜੀ ਉਹਨਾਂ ਵਾਸਤੇ ਵੀ ਕੋਈ ਕਿਸੇ ਨੂੰ ਅਪੀਲ ਕਰਦੇ ਹੋ ਕਿਸੇ ਐਨ ਜੀਓ ਨੂੰ ਕਿ ਪਾਜੀ ਕਰੋ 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 ਪਾਜੀ ਪਾਜੀ ਮੈਂ ਦੱਸ ਨਹੀਂ ਸਕਦਾ ਆ ਮੇਰੇ ਲੂ ਟੰਡੇ ਠੀਕ ਆ ਭਾਜੀ ਵੇਖਿਆ ਨਹੀਂ ਜਾਂਦਾ ਇੱਕ ਮੈਨੂੰ ਕਿਸੇ ਨੇ ਦਿਖਾਇਆ ਬਾਬਾ ਬਜ਼ੁਰਗ ਆ ਭਾਜੀ ਉਹਦੀਆਂ ਲੱਤਾਂ ਨਹੀਂ ਹੈਗੀਆਂ ਗ੍ਰੰਥੀ ਸਿੰਘ ਆ ਠੀਕ ਆ ਸਾਰਾ ਸਾਰਾ ਯਾਰ ਕੀ ਕਰਨਗੇ ਉਹ ਲੋਕੀ ਯਾਰ ਕਿੱਥੇ ਜਾਣਗੇ ਠੀਕ ਆ ਸੋ ਅਸੀਂ ਜਿੰਨੇ ਅਸੀਂ ਜਿੰਨੇ ਜੋਗੇ ਆ ਫੀਲਡ 'ਚ ਉਤਰਾਂਗੇ ਠੀਕ ਆ ਹੁਣ ਸਾਨੂੰ ਮੈਂ ਫੇਰ ਕਹਿੰਦਾ ਅਸੀਂ ਬੱਚੇ ਆ ਸਾਨੂੰ ਕੋਈ ਜਿਆਦਾ ਆ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ ਠੀਕ ਆ ਅਸੀਂ ਤਾਂ ਤੁਹਾਨੂੰ ਭਾਜੀ ਤੁਸੀਂ ਸਾਡੇ ਨਾਲ ਚੱਲੋ ਤੁਸੀਂ ਸਾਨੂੰ ਘਰ ਦੱਸੋ ਜਿੱਥੇ ਆ ਅਸੀਂ ਸੇਵਾ ਕਰਦੇ ਕਰਦੇ ਠੀਕ ਆ ਹਰ ਜਦੋਂ ਅਸੀਂ 10 ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ ਜਦੋਂ 10 ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ ਭਾਜੀ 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 ਦੇਖੋ ਭਾਜੀ ਦੇਖੋ ਮੇਰੇ ਭਾਜੀ ਜਦੋਂ ਨਾ ਛੜੇ ਸ਼ਾਂਤ ਸੀ ਉਦੋਂ ਕੋਈ ਪ੍ਰਵਾਹ ਨਹੀਂ ਸੀ ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ ਠੀਕ ਆ ਆਪਾਂ ਸੀਗੇ ਸਾਡੇ ਹੁਣ ਮੈਂ ਇੱਥੇ ਆਇਆ ਸਾਡੇ ਸਾਡੇ ਘਰੇ ਮੈਂ ਦਪਹਿਰਾ ਸਾਹਿਬ ਸਟਾਰਟ ਹੋ ਗਿਆ ਠੀਕ ਆ ਵੀ ਸੁਖੀ ਸੰਧੀ ਗਿਆ ਸੁਖੀ ਸੰਧੀ ਆਵੇ ਠੀਕ ਆ ਉਹੀ ਗੱਲ ਹੋਈ ਤੇ ਮੇਰੇ ਨਾਲ ਢਿੱਡ ਚ ਨਹੀਂ ਪਾਈ ਕੋਈ ਗੱਲ ਰਹਿੰਦੀ ਠੀਕ ਆ ਮੈਨੂੰ ਥ੍ਰੈਟ ਆਈ ਮੈਂ ਉਹੀ ਫੈਮਿਲੀ ਗਰੁੱਪ ਚ ਭੇਜਤੀ ਵੀ ਉਹ ਵੀ ਮੈਂ ਮਾਂ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆਇਆ ਪੁੱਤ ਠੀਕ ਆ ਡਟ ਕੇ ਸੇਵਾ ਕਰਕੇ ਆਓ ਠੀਕ ਆ ਉਹ ਮਾਤਾ ਹਣੀ ਹੁਣ ਪਾੜ ਤੇ ਬੈਠੇ ਮੇਰੀ ਵਾਈਫ ਠੀਕ ਆ ਮੇਰੀ ਸੱਸ ਸਾਰੇ ਪਾੜ ਤੇ ਬੈਠੇ ਆ ਠੀਕ ਆ ਜਦੋਂ ਅਸੀਂ ਵਾਪਸ ਮੁੜਾਂਗੇ ਠੀਕ ਆ ਉਦੋਂ ਅਰਦਾਸ ਹਣੀ ਜਾ ਕੇ ਕਰੇ ਠੀਕ ਆ ਬਾਕੀ ਭਾਜੀ ਹੁੰਦਾ ਔਖਾ ਠੀਕ ਆ ਪਹਿਲਾਂ ਛੜੇ ਛਾਂੜ ਸੀ ਕੋਈ ਪ੍ਰਵਾਹ ਨਹੀਂ ਹੁਣ ਫੈਮਲੀ ਵਾਲੇ ਹੋ ਗਏ ਆ ਭਾਜੀ ਸਟ੍ਰੈਸ ਸਟ੍ਰੈਸ ਹੁੰਦੀ ਆ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਇਹ ਜਦੋਂ ਨੌਜਵਾਨ ਠੀਕ ਆ ਸਾਡੇ ਸਾਡੇ ਇਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਿਟੀ ਸਾਨੂੰ ਦਿੱਤੀ ਹੋਈ ਆ ਠੀਕ ਆ ਤੇ ਬਾਕੀ ਸਾਡੀ ਵੱਡੀ ਸਿਕਿਉਰਿਟੀ ਉਹ ਬਾਜਾਂ ਵਾਲਾ ਆਪ ਕਰ ਰਿਹਾ ਕੋਈ ਪ੍ਰਵਾਹ ਨਹੀਂ ਬਾਲੇ ਸੋਨਹਾਰ ਸਤ ਸ੍ਰੀ ਅਕਾਲ